828 ਕੁੜੀਆਂ ਮੁੰਡੇ ਸਕੂਲ ਤੇ ਕਾਲਜ ਦੇ HIV positive ਹੋ ਚੁੱਕੇ ਆ, ਜਿਹਦੇ ਵਿੱਚੋਂ 300 ਤੋਂ ਪਲੱਸ ਕੁੜੀਆਂ ਨੂੰ ਏਡਜ਼ ਹੋ ਚੁੱਕੀ ਆ ਤੇ 47 ਕੁੜੀਆਂ ਮੁੰਡਿਆਂ ਦੀ ਮੌਤ ਹੋ ਚੁੱਕੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਨਵੀਂ ਘਟਨਾ ਲੈ ਕੇ। ਇਹ ਗੱਲ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ, ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ। ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਜਾ ਰਿਹਾ, ਇਹ ਹੈਗੀ ਆ ਤ੍ਰਿਪੁਰਾ ਦੀ। ਤ੍ਰਿਪੁਰਾ ਸਟੇਟ ਦੀ ਆਬਾਦੀ ਲਗਭਗ 35 ਕੁ ਲੱਖ ਦੇ ਕਰੀਬ ਆ। 35 ਲੱਖ ਦੀ ਆਬਾਦੀ ਵਾਲੀ ਸਟੇਟ ਦੇ ਵਿੱਚ ਇੱਕ ਦੋ ਸਕੂਲ ਕਾਲਜਾਂ ਦੇ ਬੱਚਿਆਂ ਦੇ HIV test ਕੀਤੇ ਗਏ, ਜਿਹਦੇ ਵਿੱਚ 828 ਬੱਚੇ HIV positive ਆਏ ਆ ਬਈ। HIV positive 828 ਬੱਚੇ, ਸਭ ਤੋਂ ਹੈਰਾਨੀ ਕਰਨ ਵਾਲੀ ਗੱਲ ਆ ਇਹ, ਜਿਹਦੇ ਵਿੱਚੋਂ ਸਭ ਤੋਂ ਜ਼ਿਆਦਾ ਬੱਚੇ ਜਿਹੜੇ ਆਏ ਆ, ਉਹ 8ਵੀਂ ਕਲਾਸ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚੇ ਆ, ਜਿਹੜੇ ਸਭ ਤੋਂ ਵੱਧ ਕੇ ਏਡਜ਼ ਬਿਮਾਰੀ ਦੇ ਸ਼ਿਕਾਰ ਹੋਏ ਆ ਬਈ। ਇਸ ਗੱਲ ਦਾ ਪਤਾ ਕਿਵੇਂ ਲੱਗਿਆ? ਕਿਉਂਕਿ ਜਿਹੜੇ ਸਕੂਲ ਕਾਲਜ ਦੇ ਹੋਸਟਲ ਦੇ ਵਿੱਚ ਬੱਚੇ ਰਹਿੰਦੇ ਸੀਗੇ ਜਾਂ ਕਾਲਜ ਵਿੱਚ ਬਾਹਰ ਕੋਈ ਕਮਰਿਆਂ ਦੇ ਵਿੱਚ ਬੱਚੇ ਰਹਿੰਦੇ ਸੀਗੇ, ਉਹ ਬਹੁਤ ਵਿੱਚੋਂ ਕੁਝ ਬੱਚੇ ਬਿਮਾਰ ਹੋਣ ਲੱਗ ਗਏ ਸੀ, ਜਿਨ੍ਹਾਂ ਵਿੱਚੋਂ 47 ਬੱਚਿਆਂ ਦੀ ਮੌਤ ਹੋ ਚੁੱਕੀ ਸੀ। ਜਦੋਂ ਇੱਕ ਦੋ ਸਕੂਲਾਂ ਦੇ ਵਿੱਚ ਲਗਾਤਾਰ 47 ਬੱਚਿਆਂ ਦੀ ਮੌਤ ਹੁੰਦੀ ਆ ਇੱਕ ਮਹੀਨੇ ਦੇ ਅੰਦਰ ਅੰਦਰ, ਤਾਂ ਇਹ ਖਬਰ ਸੁਣ ਕੇ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਹੁੰਦਾ, ਉਹ ਹਰਕਤ ਦੇ ਵਿੱਚ ਆਉਂਦਾ ਤੇ ਪ੍ਰਸ਼ਾਸਨ ਦੇ ਵੱਲੋਂ ਬੱਚਿਆਂ ਦੇ ਟੈਸਟ ਕੀਤੇ ਜਾਂਦੇ ਆ ਤੇ ਜਦੋਂ HIV test ਕੀਤਾ ਜਾਂਦਾ ਤਾਂ 828 ਬੱਚੇ, ਕੁਝ ਬੱਚੇ ਸਕੂਲਾਂ ਦੇ ਸੀ, ਕੁਝ ਕਾਲਜਾਂ ਦੇ ਕੁੜੀਆਂ ਮੁੰਡੇ ਸੀ, HIV ਦੇ ਪੋਜ਼ਿਟਿਵ ਆਏ ਆ, ਏਡਜ਼ ਬਿਮਾਰੀ ਦੇ ਸ਼ਿਕਾਰ ਆਏ ਆ। ਹੁਣ ਜਿਹੜਾ ਕਾਰਨ ਸਾਹਮਣੇ ਆਇਆ ਕਿ ਇੰਨੇ ਬੱਚਿਆਂ ਨੂੰ HIV ਕਿਵੇਂ ਹੋ ਗਈ, ਕਿਉਂਕਿ ਬਹੁਤ ਸਾਰੇ ਬੱਚੇ ਇਹੋ ਜਿਹੇ ਸੀਗੇ ਜਿਹੜੇ ਕਿ ਨਸ਼ੇ ਦਾ ਸੇਵਨ ਕਰਦੇ ਸੀਗੇ, ਡਰੱਗ ਲੈਂਦੇ ਸੀਗੇ। ਮੁੰਡਿਆਂ ਦੇ ਵਿੱਚ ਜ਼ਿਆਦਾਤਰ ਇਹ ਬਿਮਾਰੀ ਇੱਕੋ ਸੂਈ ਨੂੰ ਵਾਰੀ-ਵਾਰੀ ਸਾਰਿਆਂ ਵੱਲੋਂ ਵਰਤਣ ਨਾਲ ਆਈ ਆ। ਇੱਕੋ ਸਿਰਿੰਜ ਦੇ ਨਾਲ ਟੀਕੇ ਲਾਉਂਦੇ ਸੀ ਆਪਣੇ ਆਪ ਨੂੰ। ਤੁਸੀਂ ਇਹ ਦੇਖੋ ਕਿ 8ਵੀਂ ਕਲਾਸ ਦੇ ਬੱਚੇ ਦੀ ਕਿੰਨੀ ਕੁ ਉਮਰ ਹੁੰਦੀ ਆ, 9ਵੀਂ ਕਲਾਸ ਦੇ ਬੱਚੇ ਦੀ ਕਿੰਨੀ ਕੁ ਉਮਰ ਹੁੰਦੀ ਆ। 8ਵੀਂ ਤੋਂ ਲੈ ਕੇ ਪਲੱਸ 2 ਤੱਕ ਸਭ ਤੋਂ ਵੱਧ ਬੱਚੇ ਸ਼ਿਕਾਰ ਹੋਏ ਆ HIV ਦੇ ਤੇ ਉਹਨਾਂ ਵਿੱਚੋਂ ਸਭ ਤੋਂ ਵੱਧ ਬੱਚੇ ਡਰੱਗੀ ਆ, ਜਿਹੜੇ ਕਿ ਨਸ਼ਾ ਲੈਂਦੇ ਆ। ਤੇ ਵਿੱਚੋਂ ਕੁਝ ਕੁੜੀਆਂ ਵੀ ਇਹੋ ਜਿਹੀਆਂ ਸਾਹਮਣੇ ਆਈਆਂ ਜਿਹੜੀਆਂ ਕਿ ਡਰੱਗ ਲੈਂਦੀਆਂ ਸੀਗੀਆਂ, ਇੱਕੋ ਸੂਈ ਦੀ ਵਰਤੋਂ ਕਰਦੀਆਂ ਸੀਗੀਆਂ। ਪਰ ਜਿਹੜੀਆਂ ਦੂਜੀਆਂ ਕੁੜੀਆਂ ਸੀਗੀਆਂ, ਉਹਨਾਂ ਨੂੰ ਬਿਮਾਰੀ ਇਹ ਆਪਸ ਦੇ ਵਿੱਚ ਸੰਬੰਧ ਬਣਾਉਣ ਕਰਕੇ ਹੋਈ ਸੀ, ਕਿਉਂਕਿ ਉੱਥੋਂ ਜਿਹੜੇ ਕੁੜੀਆਂ ਮੁੰਡੇ ਆਪਸ ਦੇ ਵਿੱਚ ਇਕੱਠੇ ਪੜ੍ਹਦੇ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਰਿਲੇਸ਼ਨਸ਼ਿਪ ਸੀਗੀ, ਆਪਸ ਦੇ ਵਿੱਚ ਉਹਨਾਂ ਦੇ ਰਿਲੇਸ਼ਨ ਸੀਗੇ, ਤਾਂ ਜਿਹੜੇ ਨਸ਼ੇੜੀ ਮੁੰਡੇ ਸੀਗੇ, ਉਹ ਉਹਨਾਂ ਤੋਂ ਬਿਮਾਰੀ ਦੂਜੀਆਂ ਲੜਕੀਆਂ ਦੇ ਵਿੱਚ ਇਹ ਬਿਮਾਰੀ ਚਲੀ ਗਈ। ਕਿਉਂਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਤਾਂ ਬਹੁਤ ਛੋਟੀ ਛੋਟੀ ਉਮਰ ਦੇ ਬੱਚੇ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਆ ਰਹੇ ਆ। ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਬਹੁਤ ਛੋਟੀ ਉਮਰ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਵਿੱਚ ਸੰਬੰਧ ਬਣ ਰਹੇ ਆ, ਜਿਹੜਾ ਕਿ ਸਭ ਤੋਂ ਵੱਧ ਚਿੰਤਾਜਨਕ ਤੇ ਹੈਰਾਨੀ ਕਰਨ ਵਾਲਾ ਵਿਸ਼ਾ ਬਾਈ। ਜਿਹੜਾ ਬੱਚੇ ਜਾਂ ਬੱਚੀਆਂ 8ਵੀਂ, 9ਵੀਂ ਕਲਾਸ ਜਾਂ 10ਵੀਂ ਕਲਾਸ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ ਹੁੰਦੀ ਕਿ HIV ਬਿਮਾਰੀ ਕੀ ਆ, ਇਹ ਕਿਵੇਂ ਲੱਗਦੀ ਆ, ਇਹਦੀ ਰੋਕਥਾਮ ਕੀ ਆ, ਇਹ ਤੋਂ ਕਿਵੇਂ ਬਚਿਆ ਜਾ ਸਕਦਾ। ਕਿਉਂਕਿ ਸਮਾਜ ਦੇ ਵਿੱਚ ਇਸ ਬਿਮਾਰੀ ਨੂੰ ਬਹੁਤ ਹੋਰ ਨਿਗਾਹ ਦੇ ਨਾਲ ਦੇਖਿਆ ਜਾਂਦਾ ਤੇ ਮਾਂ ਪਿਓ ਵੀ ਇਸ ਬਿਮਾਰੀ ਬਾਰੇ ਆਪਣੇ ਬੱਚਿਆਂ ਨੂੰ ਸੁਚੇਤ ਨਹੀਂ ਕਰਦੇ।
ਪਰ ਅੱਜ ਦਾ ਟਾਈਮ ਇਹੋ ਜਿਹਾ ਭਰਾਵੋ ਕਿ ਇਸ ਬਿਮਾਰੀ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਸੁਚੇਤ ਕਰੋ, ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਜ਼ਰੂਰ ਦੱਸੋ ਕਿ ਇਹ ਬਿਮਾਰੀ ਕਿਵੇਂ ਲੱਗਦੀ ਆ, ਇਸ ਬਿਮਾਰੀ ਤੋਂ ਕਿਵੇਂ ਬਚਣਾ, ਕਿਵੇਂ ਦੂਰ ਰਹਿਣਾ। ਬੇਸ਼ੱਕ ਇਹ ਖਬਰ ਕਿਸੇ ਬਾਹਰਲੀ ਸਟੇਟ ਦੀ ਆ, ਪਰ ਪੰਜਾਬ ਦੇ ਵਿੱਚ ਵੀ ਇਹ ਦਿਨ ਬਾਈ ਕੋਈ ਦੂਰ ਨਹੀਂਗਾ ਜਿਸ ਦਿਨ ਸਕੂਲਾਂ ਕਾਲਜਾਂ ਦੇ ਵਿੱਚ ਤੁਹਾਨੂੰ ਆਮ ਹੀ ਬੱਚੇ HIV positive ਮਿਲਣਗੇ। ਸਭ ਤੋਂ ਵੱਡਾ ਕਾਰਨ ਹੈਗਾ ਨਸ਼ਾ। ਉਸ ਤੋਂ ਵੱਡਾ ਕਾਰਨ ਇਹ ਆ ਕਿ ਬਹੁਤ ਛੋਟੀ ਉਮਰ ਦੇ ਕੁੜੀਆਂ ਮੁੰਡੇ ਆਪਸ ਦੇ ਵਿੱਚ ਸੰਬੰਧ ਬਣਾ ਰਹੇ ਆ। ਬਹੁਤ ਛੋਟੀ ਉਮਰ ਦੇ ਕੁੜੀਆਂ ਮੁੰਡਿਆਂ ਦੇ ਵਿੱਚ ਸੰਬੰਧ ਬਣ ਰਹੇ ਆ। ਸਭ ਤੋਂ ਵੱਡੀ ਚਿੰਤਾਜਨਕ ਇਹ ਗੱਲ ਆ, ਕਿਉਂਕਿ ਹਰ ਬੱਚੇ ਦੇ ਕੋਲੇ ਫੋਨ ਆ, ਹਰ ਬੱਚਾ ਸੋਸ਼ਲ ਮੀਡੀਆ ਦੇ ਨਾਲ ਜੁੜਿਆ ਹੋਇਆ। ਇਸ ਕਰਕੇ ਬੱਚੇ ਬਹੁਤ ਜਲਦੀ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਆ ਰਹੇ ਆ। ਮੈਂ ਇਹ ਗੱਲ ਸਾਰੇ ਮਾਂ-ਪਿਓ ਨੂੰ ਵੀ ਅਪੀਲ ਕਰਦਾ ਕਿ ਇਸ ਬਿਮਾਰੀ ਬਾਰੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸੁਚੇਤ ਕਰੋ, ਆਪਣੇ ਬੱਚਿਆਂ ਨੂੰ ਦੱਸੋ ਕਿ ਇਹ ਬਿਮਾਰੀ ਬੇਇਲਾਜ ਬਿਮਾਰੀ ਆ, ਇਸ ਬਿਮਾਰੀ ਤੋਂ ਕਿਵੇਂ ਬਚਣਾ, ਕਿਸ ਤਰ੍ਹਾਂ ਇਸ ਬਿਮਾਰੀ ਤੋਂ ਦੂਰ ਰਹਿਣਾ। ਕਿਉਂਕਿ ਬਹੁਤ ਸਾਰੀਆਂ ਕੁੜੀਆਂ ਪੰਜਾਬ ਦੇ ਵਿੱਚ ਮੁੰਡਿਆਂ ਦੇ ਨਾਲ ਰਹਿ ਕੇ ਨਸ਼ਾ ਵੀ ਕਰਦੀਆਂ ਨੇ ਤੇ ਸੰਬੰਧ ਵੀ ਬਣਾਉਂਦੀਆਂ ਨੇ। ਬਹੁਤ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਘਰਾਂ ਦੇ ਕੁੜੀਆਂ ਮੁੰਡੇ ਪੜ੍ਹਦੇ ਆ, ਜਿਨ੍ਹਾਂ ਚੋਂ ਬਹੁਤ ਸਾਰੇ ਪੰਜਾਬ ਦੇ ਵਿੱਚ ਵੀ ਵੱਡੇ ਘਰਾਂ ਦੇ ਕੁੜੀਆਂ ਮੁੰਡੇ HIV positive ਹੋ ਚੁੱਕੇ ਆ। ਠੀਕ ਆ, ਉਹ ਸਮਾਜ ਦੇ ਵਿੱਚ ਖੁੱਲ੍ਹ ਕੇ ਇਸ ਚੀਜ਼ ਨੂੰ ਨਹੀਂ ਦੱਸ ਰਹੇ ਜਾਂ ਇਸ ਗੱਲ ਨੂੰ ਲੁਕਾ ਕੇ ਰੱਖ ਰਹੇ ਆ, ਪਰ ਉਹਨਾਂ ਦੇ ਜਦੋਂ ਗਾਂਹ ਵਿਆਹ ਹੋਏ, ਉਸ ਟਾਈਮ ਤੇ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋਣਗੀਆਂ, ਇਸ ਗੱਲ ਬਾਰੇ ਸੋਚਣ ਦੀ ਲੋੜ ਆ। ਤੁਸੀਂ ਇਹ ਗੱਲ ਤੇ ਗੌਰ ਕਰਿਓ ਕਿ ਪੰਜਾਬ ਦੇ ਵਿੱਚ ਜਿੰਨੀ ਤੇਜ਼ੀ ਨਾਲ ਨਸ਼ਾ ਫੈਲ ਰਿਹਾ, ਓਨੀ ਹੀ ਤੇਜ਼ੀ ਨਾਲ ਪਿੱਛੇ ਪਿੱਛੇ ਏਡਜ਼ ਬਿਮਾਰੀ ਫੈਲ ਰਹੀ ਹੈ। ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਤੁਹਾਨੂੰ ਹਰ ਪਿੰਡ ਦੇ ਵਿੱਚ ਚੌਥੇ ਘਰ ਦੇ ਵਿੱਚ HIV positive ਕੁੜੀ ਜਾਂ ਮੁੰਡਾ ਮਿਲੂਗਾ ਬਾਈ, ਜਿਹੋ ਜਿਹੇ ਪੰਜਾਬ ਦੇ ਹਾਲਾਤ ਹੋ ਰਹੇ ਆ। ਇਸ ਬਿਮਾਰੀ ਦੇ ਵੱਲ ਪੰਜਾਬ ਬੜੀ ਛੇਤੀ ਤੇ ਬੜੀ ਜਲਦੀ ਵਧ ਰਿਹਾ। ਇਸ ਦਾ ਸਭ ਤੋਂ ਵੱਡਾ ਕਾਰਨ ਨਸ਼ਾ, ਉਸ ਤੋਂ ਵੱਡਾ ਕਾਰਨ ਇਹ ਆ ਕਿ ਛੋਟੀ ਉਮਰ ਦੇ ਕੁੜੀਆਂ ਮੁੰਡਿਆਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਨਾਲ ਸੰਬੰਧ ਬਣ ਰਹੇ ਆ।